ਆਈਏ ਖੁਦਾਵੰਦ ਖੁਦਾ ਦੇ ਪਾਕ ਔਰ ਮੁਕੱਦਸ ਵਚਨ ਨੂੰ ਸੁਣਾਂਗੇ। ਤੋ ਖੁਦਾ ਦੇ ਦਾਸ ਪੌਲੁਸ ਰਸੂਲ ਰੋਮੀਆਂ ਦੀ ਪੱਤਰੀ ਉਹਦੇ ਅੱਠ ਅਧਿਆਇ ਔਰ ਉਹਦੇ ਅਠਾਈ ਵਚਨ ਦੇ ਵਿੱਚ ਇਸ ਤਰ੍ਹਾਂ ਰੋਮੀਆਂ ਨੂੰ ਲਿਖਦਾ ਆ, ਰੋਮੀਆਂ ਦੀ ਕਲੀਸਿਆ ਨੂੰ। ਅਸੀਂ ਜਾਣਦੇ ਹਾਂ ਕਿ ਜਿਹੜੇ ਪਰਮੇਸ਼ਵਰ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਵਸਤੂਆਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਵਰ ਦੀ ਮਨਸਾ ਦੇ ਅਨੁਸਾਰ ਸੱਦੇ ਹੋਏ ਹਨ। ਸੋ ਅਜੀਜ਼ ਜਿਨੇ ਵੀ ਇਸ ਕਲਾਮ ਨੂੰ ਸੁਣ ਸੁਣ ਰਹੇ ਜੋ, ਤੋ ਇਹ ਕਲਾਮ ਸਭਨਾ ਤੀਕਰ ਪਹੁੰਚੇ ਔਰ ਕਲਾਮ ਦੀ ਆਸੀਸ ਸਾਰਿਆਂ ਨੂੰ ਮਿਲੇ। ਔਰ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਲਾਈਕ ਕਰੋ ਔਰ ਕਮੈਂਟ ਵੀ ਕਰਨਾ, ਤਾਂ ਜੋ ਹੋਰ ਲੋਕ ਵੀ ਆਸੀਸ ਦੇ ਅਧਿਕਾਰੀ ਬਣਨ ਔਰ ਹੋਰਨਾਂ ਲੋਕਾਂ ਨੂੰ ਵੀ ਤਾਜ਼ਾ ਮਨ ਮਿਲੇ ਔਰ ਤਾਜ਼ਾ ਇਹ ਕਲਾਮ ਸੁਣਨ ਤੱਕ ਜਾਵੇ ਹਰੇਕ ਦੇ। ਸੋ ਖੁਦਾ ਆਸੀਸ ਦਵੇ। ਸੋ ਇੱਥੇ ਕਲਾਮ ਦੇ ਵਿੱਚ ਪੜਿਆ ਗਿਆ ਕਿ ਸਾਰੀਆਂ ਵਸਤੂਆਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ ਕਿ ਜਿਹੜੇ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ ਨੇ। ਸੱਚਮੁੱਚ ਸਾਡਾ ਪ੍ਰੇਮ ਪ੍ਰਭੂ ਜੀ ਦੇ ਨਾਲ ਜਿੰਨਾ ਜ਼ਿਆਦਾ ਹੋਵੇਗਾ, ਕੋਈ ਚੀਜ਼ ਸਾਡਾ ਨੁਕਸਾਨ ਨਹੀਂ ਕਰ ਸਕਦੀ। ਔਰ ਜਿਵੇਂ ਖੁਦਾ ਦੇ ਦਾਸ ਜ਼ਬੂਰਾਂ ਦੀ ਪੋਥੀ ਦੇ ਵਿੱਚ ਲਿਖਿਆ ਇਕਾਨਵੇਂ ਨੰਬਰ ਜ਼ਬੂਰ ਦੇ ਵਿੱਚ ਕਿ ਜਿਹੜੇ ਲੋਕ ਪਰਮੇਸ਼ਵਰ ਦੇ ਨਾਲ ਭੈ ਰੱਖਦੇ ਨੇ, ਉਹ ਜਿੱਥੇ ਵੀ ਜਾਣਗੇ, ਜੇ ਪਰਮੇਸ਼ਵਰ ਦਾ ਪਰਮੇਸ਼ਵਰ ਨਾਲ ਪ੍ਰੇਮ ਰੱਖਦੇ ਨੇ, ਜਿੱਥੇ ਵੀ ਜਾਣਗੇ ਹਰ ਸ਼ੈ ਉਹਨਾਂ ਦਾ ਭਲਾ ਕਰੇਗੀ, ਕੋਈ ਵਿਗਾੜ ਨਹੀਂ ਕਰ ਸਕਦੀ। ਔਰ ਖੁਦਾ ਦੇ ਕਲਾਮ 'ਚ ਲਿਖਿਆ ਆ ਚਾਰ ਆਇਤ ਵਿੱਚ, ਜ਼ਬੂਰਾਂ ਦੀ ਪੋਥੀ ਇਕਾਨਵੇਂ 'ਚ, ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ, ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ, ਉਹਦੀ ਸੱਚਾਈ ਇੱਕ ਢਾਲ ਇੱਕ ਫਰੀ ਹੈ। ਤੂੰ ਰਾਤ ਦੇ ਭੌਂਜਲ ਤੋਂ ਨਾ ਡਰੇਗਾ, ਨਾ ਦਿਨ ਦੇ ਉਡਾਏ ਹੋਏ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਤੇਰੇ ਮੁੱਢ ਹਜ਼ਾਰ, ਤੇਰੇ ਸੱਜੇ ਹੱਥ ਦਸ ਹਜ਼ਾਰ ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ।
ਸੋ ਅਜੀਜ਼ ਭੈਣ ਭਾਈਓ, ਇੱਥੇ ਪ੍ਰਭੂ ਦੇ ਵਚਨਾਂ ਦੇ ਵਿੱਚ ਲਿਖਿਆ ਕਿ ਕੋਈ ਬੁਰਾਈ ਤੇਰੇ ਨੇੜੇ ਨਹੀਂ ਆ ਸਕਦੀ, ਤੇਰੇ ਡੇਰੇ ਦੇ ਵਿੱਚ ਝਾਤੀ ਨਹੀਂ ਪਾ ਸਕਦੀ। ਜਦੋਂ ਅਸੀਂ ਪਰਮੇਸ਼ਵਰ ਨਾਲ ਪ੍ਰੇਮ ਕਰਦੇ ਹਾਂ, ਉਹਦੇ ਨਾਲ ਹਿੱਤ ਰੱਖਦੇ ਹਾਂ, ਉਹਦੇ ਪ੍ਰੇਮ ਦੇ ਵਿੱਚ ਅਸੀਂ ਬੁਲਾਏ ਹੋਏ ਚਲੇ ਜਾਂਦੇ ਹਾਂ। ਜਿਵੇਂ ਉਹਦਾ ਪ੍ਰੇਮ ਸਾਨੂੰ ਅਗਵਾਈ ਕਰੇ, ਅਸੀਂ ਉਧਰ ਨੂੰ ਹੀ ਜਾਵਾਂਗੇ ਔਰ ਉਹੀ ਕਰਾਂਗੇ, ਸੱਚਮੁੱਚ ਕੋਈ ਨੁਕਸਾਨ ਨਹੀਂ ਹੋਵੇਗਾ। ਬਾਈਬਲ ਦੇ ਵਿੱਚ ਲਿਖਿਆ, ਲੱਖ ਵਿਰੋਧੀ ਹੋਣ, ਪਰ ਪਰਮੇਸ਼ਵਰ ਦੇ ਫਜ਼ਲ ਦੇ ਦੁਆਰਾ ਜਿਹੜੇ ਲੋਕ ਪਰਮੇਸ਼ਵਰ ਦੇ ਪ੍ਰੇਮੀ ਹੋਣਗੇ, ਉਹਨਾਂ ਦਾ ਭਲਾ ਹੀ ਹੋਵੇਗਾ। ਜਿਵੇਂ ਤੁਸੀਂ ਬਾਈਬਲ ਦੇ ਵਿੱਚ ਪੜ੍ਹਿਆ ਹੋਵੇਗਾ, ਸੁਣਿਆ ਹੋਵੇਗਾ ਕਿ ਦਾਨੀਏਲ ਨਬੀ ਪਰਮੇਸ਼ਵਰ ਦਾ ਪ੍ਰੇਮੀ ਸੀ, ਪ੍ਰਭੂ ਦੇ ਨਾਲ ਮੁਹੱਬਤ ਰੱਖਦਾ ਸੀ ਔਰ ਉਸ ਨੂੰ ਵਿਰੋਧੀਆਂ ਨੇ ਐਸੀਆਂ ਤੁਹਮਤਾਂ ਲਾ ਕੇ, ਐਸੇ ਗੱਲਾਂ ਬਣਾ ਕੇ ਸ਼ੇਰਾਂ ਦੇ ਘੋਰਨੇ ਵਿੱਚ ਰਾਜੇ ਕੋਲੋਂ ਸੁਟਵਾ ਦਿੱਤਾ। ਸ਼ੇਰ ਭੁੱਖੇ, ਦਾਨੀਏਲ ਦੁਆ ਕਰ ਰਿਹਾ, ਦਾਨੀਏਲ ਨੂੰ ਸ਼ੇਰ ਮੂੰਹ ਨਹੀਂ ਲਾ ਰਹੇ ਔਰ ਦਾਨੀਏਲ ਆਨੰਦ ਦੇ ਨਾਲ ਦੁਆ ਕਰ ਰਿਹਾ। ਸ਼ੇਰ ਖਤਮ ਕਰਨਾ ਚਾਹੁੰਦੇ ਹੋਣਗੇ ਪਰ ਕਰ ਨਹੀਂ ਸਕ ਰਹੇ। ਕਿਉਂ? ਕਿ ਪਰਮੇਸ਼ਵਰ ਦੀ ਵਾੜ ਔਰ ਪਰਮੇਸ਼ਵਰ ਦੀ ਕਿਰਪਾ ਉਹਦੇ ਨਾਲ ਹੈ ਔਰ ਉਹ ਪਰਮੇਸ਼ਵਰ ਦਾ ਪ੍ਰੇਮੀ ਹੈ, ਉਹ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਨ ਵਾਲਾ ਹੈ। ਸ਼ੇਰ ਆਪਣਾ ਮੂੰਹ ਨਹੀਂ ਹਿਲਾ ਸਕਦੇ ਉਹਦੇ ਸਾਹਮਣੇ। ਕਿਉਂ ਨਹੀਂ ਹਿਲਾ ਸਕਦੇ? ਕਿ ਉਹ ਪਰਮੇਸ਼ਵਰ ਦਾ ਪ੍ਰੇਮੀ ਹੈ। ਜਿਹੜੇ ਲੋਕ ਪ੍ਰੇਮੀ ਬਣਦੇ ਆ ਪਰਮੇਸ਼ਵਰ ਦੇ, ਉਹਨਾਂ ਦਾ ਕੋਈ ਚੀਜ਼ ਵਿਗਾੜ ਨਹੀਂ ਸਕਦੀ, ਅੱਗ ਸਾੜ ਨਹੀਂ ਸਕਦੀ। ਸਦਰਕ ਮਿਸਰਕ ਅਬਦਨਗੋ, ਉਹ ਪਰਮੇਸ਼ਵਰ ਦੇ ਪ੍ਰੇਮ ਦੇ ਵਿੱਚ ਰਹਿ ਰਹੇ ਨੇ ਔਰ ਆਪਣੇ ਅਣਖੀ ਪਰਮੇਸ਼ਵਰ ਦੇ ਅਧੀਨ ਰਹਿੰਦੇ ਨੇ, ਹੋਰ ਕਿਸੇ ਦੇ ਅੱਗੇ ਮੱਥਾ ਨਹੀਂ ਟੇਕਦੇ। ਔਰ ਸਦਰਕ ਮਿਸਰਕ ਅਬਦਨਗੋ ਨੂੰ ਅੱਗ ਦੀਆਂ ਭੱਠੀਆਂ ਦੇ ਵਿੱਚ ਸੁੱਟ ਦਿੱਤਾ ਔਰ ਸੁੱਟਣ ਤੋਂ ਪਹਿਲੇ ਹੀ ਉੱਥੇ ਪਰਮੇਸ਼ਵਰ ਨੇ ਆਪਣੀ ਕਿਰਪਾ, ਆਪਣੀ ਦਇਆ ਦੇ ਅਨੁਸਾਰ ਉਹ ਅੱਗ ਦੀ ਭੱਠੀ ਨੂੰ ਠੰਡਾ ਕਰ ਦਿੱਤਾ। ਔਰ ਦਾਨੀਏਲ ਸੌਰੀ ਔਰ ਉੱਥੇ ਸਦਰਕ ਮਿਸਰਕ ਅਬਦਨਗੋ ਸਾਰੇ ਅੱਗ ਦੇ ਭੱਠੀਆਂ ਦੇ ਵਿੱਚ ਆਰਾਮ ਦੇ ਨਾਲ, ਚੈਨ ਦੇ ਨਾਲ ਵਿੱਚ ਨਜ਼ਰ ਆ ਰਹੇ ਆ, ਪਰ ਪ੍ਰਭੂ ਦਾ ਫਜ਼ਲ, ਖੁਦਾ ਦਾ ਰਹਿਮ ਉਹਨਾਂ ਦੇ ਨਾਲ ਆ ਔਰ ਅੱਗ ਉਹਨਾਂ ਨੂੰ ਸਾੜ ਨਹੀਂ ਰਹੀ। ਕਿਉਂ ਨਹੀਂ ਸਾੜ ਰਹੀ? ਇਸ ਵਾਸਤੇ ਨਹੀਂ ਸਾੜ ਰਹੀ ਕਿ ਉਹ ਪਰਮੇਸ਼ਵਰ ਦੇ ਪ੍ਰੇਮ ਦੇ ਵਿੱਚ ਰਹਿ ਰਹੇ ਨੇ, ਪਰਮੇਸ਼ਵਰ ਦੇ ਫਜ਼ਲ ਵਿੱਚ ਰਹਿ ਰਹੇ ਨੇ।
ਔਰ ਇਸੇ ਤਰ੍ਹਾਂ ਹੀ ਖੁਦਾ ਦਾ ਦਾਸ ਕਹਿੰਦਾ, ਨਾ ਤੈਨੂੰ ਅੱਗ ਸਾੜੇਗੀ, ਨਾ ਤੈਨੂੰ ਪਾਣੀ ਡੋਬੇਗਾ। ਪਰਮੇਸ਼ਵਰ ਦੇ ਪ੍ਰੇਮੀਆਂ ਨੂੰ, ਇਸਰਾਏਲ ਦੇ ਵਾਸਤੇ ਜਦੋਂ ਲਾਲ ਸਮੁੰਦਰ ਦੇ ਕਿਨਾਰੇ ਤੇ ਪਿੱਛੇ ਫਿਰੌਨ, ਅੱਗੇ ਲਾਲ ਸਮੁੰਦਰ, ਪਰਮੇਸ਼ਵਰ ਨੇ ਆਪਣੇ ਦਾਸ ਮੂਸਾ ਨੂੰ ਹੁਕਮ ਦਿੱਤਾ ਕਿ ਆਏ ਮੂਸਾ, ਇਹਨਾਂ ਇਸਰਾਏਲ ਨੂੰ ਕਹਿ, ਡਰੋ ਨਾ, ਮੈਂ ਤੁਹਾਡਾ ਜਿਉਂਦਾ ਮਹਾਨ ਪਰਮੇਸ਼ਵਰ ਹਾਂ। ਇਹ ਪਾਣੀ ਜਿਹੜਾ ਅੱਜ ਜਿਹਦੇ ਕੋਲੋਂ ਤੁਸੀਂ ਡਰ ਰਹੇ ਜੋ, ਇਹ ਤੁਹਾਡਾ ਨੁਕਸਾਨ ਨਹੀਂ ਕਰੇਗਾ। ਮੂਸਾ ਨੂੰ ਕਿਹਾ, ਇਹ ਮੂਸਾ, ਇਹਦੇ ਉੱਤੇ ਲਾਠੀ ਲਾ ਦੇ। ਮੂਸਾ ਨੇ ਲਾਠੀ ਲਾਈ, ਪਾਣੀ ਦੋ ਹਿੱਸੇ ਹੋ ਗਿਆ ਔਰ ਪਾਣੀ ਨੇ ਰਾਹ ਦੇ ਦਿੱਤਾ। ਔਰ ਉਸ ਪਰਮੇਸ਼ਵਰ ਦੇ ਪ੍ਰੇਮੀ ਸੀ, ਪਰਮੇਸ਼ਵਰ ਉਹਨਾਂ ਦੇ ਨਾਲ ਪਿਆਰ ਕਰਦਾ ਸੀ ਔਰ ਉਹ ਵੀ ਪਰਮੇਸ਼ਵਰ ਦੇ ਪ੍ਰੇਮੀ ਸੀ। ਇਸ ਕਰਕੇ ਖੁਦਾ ਦੇ ਫਜ਼ਲ ਦੇ ਦੁਆਰਾ ਪਾਣੀ ਨੇ ਡੋਬ ਨਹੀਂ ਸਕਿਆ। ਜਦੋਂ ਮਿਸਰ ਦੇ ਲੋਕ ਆਏ ਤੇ ਮਿਸਰ ਦੇ ਲੋਕ ਪਾਣੀ ਦੇ ਵਿੱਚ ਨਾਸ ਹੋਏ। ਸੱਚਮੁੱਚ ਪਰਮੇਸ਼ਵਰ ਇੰਨਾ ਮਹਾਨ ਆ, ਪ੍ਰਭੂ ਇੰਨਾ ਜਲਾਲੀ ਪਰਮੇਸ਼ਵਰ ਆ ਕਿ ਸੱਚਮੁੱਚ ਜਿਹੜੇ ਉਹਦੇ ਨਾਲ ਪ੍ਰੇਮ ਕਰਦੇ ਨੇ, ਸਾਰੀਆਂ ਵਸਤੂਆਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ। ਆਈਏ, ਜੇਕਰ ਤੁਸੀਂ ਅੱਜ ਤੱਕ ਪਰਮੇਸ਼ਵਰ ਦੇ ਪ੍ਰੇਮੀ ਨਹੀਂ ਬਣੇ, ਅੱਜ ਤੱਕ ਤੁਸੀਂ ਪੂਰਾ ਹਿੱਤ ਨਹੀਂ ਪ੍ਰਭੂ ਨਾਲ ਕੀਤਾ, ਤੇ ਅੱਜ ਕਰੀਏ। ਜਿਹੜੇ ਨੁਕਸਾਨ ਕਰਨਾ ਚਾਹੁੰਦੇ ਆ, ਤੁਹਾਡਾ ਨੁਕਸਾਨ ਨਹੀਂ ਹੋ ਸਕਦਾ। ਜਿਹੜੇ ਤੁਹਾਡੀ ਬੁਰਾਈ ਸੋਚਦੇ ਨੇ, ਤੁਹਾਡੀ ਬੁਰਾਈ ਨਹੀਂ ਕਰ ਸਕਦੇ। ਪਰਮੇਸ਼ਵਰ ਦੇ ਪ੍ਰੇਮ ਦੇ ਵਿੱਚ ਆਪਣੇ ਆਪ ਨੂੰ ਦੇ ਦਿਓ, ਪ੍ਰਭੂ ਦੇ ਪਿਆਰ ਦੇ ਵਿੱਚ ਆਪਣੇ ਆਪ ਨੂੰ ਦੇ ਦਿਓ। ਤੁਸੀਂ ਸਾਰਾ ਦਿਨ ਆਪਣੇ ਜੀਵਨ ਦੇ ਅੰਦਰ ਤੁਸੀਂ ਸਫਲਤਾ ਹਾਸਲ ਕਰੋਗੇ। ਅੱਜ ਜਿੱਥੇ ਇੱਥੇ ਜਾਓਗੇ, ਖੁਦਾਵੰਦ ਖੁਦਾ ਦਾ ਕਲਾਮ ਕਹਿੰਦਾ ਹੈ ਕਿ ਜਿੱਥੇ ਜਾਓਗੇ ਤੁਹਾਡਾ ਬੋਲ ਬਾਲਾ ਹੋਵੇਗਾ ਔਰ ਜਿਸ ਕੰਮ ਨੂੰ ਹੱਥ ਪਾਓਗੇ ਉਹ ਕੰਮ ਮੁਬਾਰਕ ਹੋਵੇਗਾ। ਜਿਵੇਂ ਯੂਸਫ ਪੋਟੀਫਰ ਦੇ ਘਰ ਵਿੱਚ ਸੀ, ਹੱਥ ਜਿਸ ਕੰਮ ਨੂੰ ਉਹ ਲਾਉਂਦਾ ਸੀ, ਕੰਮ ਬਰਕਤ ਦੇ ਨਾਲ ਭਰਿਆ ਹੋਇਆ ਮਿਲਦਾ ਸੀ। ਗੌਰ ਕਰੀਏ, ਅੱਜ ਜੇਕਰ ਪ੍ਰੇਮੀ ਬਣੋਗੇ, ਕੰਮ ਬਰਕਤ ਵਾਲਾ ਹੋ ਜਾਏਗਾ, ਆਸੀਸ ਮਿਲ ਜਾਏਗੀ। ਪਰਮੇਸ਼ਵਰ ਨਾਲ ਪਿਆਰ ਕਰੋ, ਅੱਜ ਪ੍ਰੇਮ ਦੇ ਵਿੱਚ ਰਹੋ ਪ੍ਰਭੂ ਦੇ, ਸਾਰੇ ਕੁਝ ਤੁਹਾਡਾ ਭਲਾ ਹੋਵੇਗਾ, ਕੋਈ ਤੁਹਾਡਾ ਵਿਗਾੜ ਨਹੀਂ ਸਕੇਗਾ, ਤੁਹਾਡਾ ਵਾਲ ਤੱਕ ਵਿੰਗਾ ਨਹੀਂ ਹੋਵੇਗਾ।
ਉਹਦੇ ਪ੍ਰੇਮੀਆਂ ਦਾ ਵਾਲ ਤੱਕਰ ਵੰਗਾ ਵਿੰਗਾ ਨਹੀਂ ਹੋਵੇਗਾ। ਸਾਰੀਆਂ ਵਸਤੂਆਂ ਤੁਹਾਡਾ ਭਲਾ ਹੀ ਕਰਨਗੀਆਂ। ਤੁਹਾਡਾ ਦਿਨ ਮੁਬਾਰਕ ਹੋਵੇ, ਤੁਹਾਡਾ ਸਮਾਂ ਮੁਬਾਰਕ ਹੋਵੇ। ਇਸ ਕਰਕੇ ਪਰਮੇਸ਼ਵਰ ਦੇ ਪ੍ਰੇਮੀ ਬਣ ਜਾਓ, ਔਰ ਜਦੋਂ ਸਾਰਿਆਂ ਦੇ ਨਾਲੋਂ ਵੱਧ ਪ੍ਰੇਮ ਆਪਣੇ ਪਰਮੇਸ਼ਵਰ ਨੂੰ ਕਰੋਗੇ ਤੇ ਤੁਸੀਂ ਦੁਨੀਆ ਦੇ ਉੱਤੇ ਮੁਬਾਰਕ ਹੋਵੋਗੇ, ਆਸੀਸ ਵਾਲੇ ਬਣੋਗੇ। ਖੁਦਾਵੰਦ ਬੜੀ ਬਰਕਤ ਦੇਵੇ। ਆਮੀਨ।